ਨੇ ਖੁਸ਼ੀ ਤਾਂ ਮਨਾਈ ਆ ਕਿ ਟੋਲ ਖਤਮ ਹੋ ਗਿਆ, ਤਾਂ ਟੋਲ ਤਾਂ ਖਤਮ ਹੋ ਗਿਆ, ਲੇਕਿਨ ਰੋਡ ਦੇ ਹਾਲਾਤ ਵੇਖ ਲਓ ਕਿ ਇਹ ਹਾਲਾਤ ਨੇ। ਜਦੋਂ ਟੋਲ ਦੇ ਉੱਤੇ ਤੁਸੀਂ ਸੌ ਦੋ ਸੌ ਰੁਪਇਆ ਦਿੰਦੇ ਸੀ ਤਾਂ ਉਦੋਂ ਠੀਕ ਸੀ ਜਾਂ ਹੁਣ ਠੀਕ ਹੋ? ਅਸੀਂ ਪਹਿਲਾਂ ਹੀ ਕਿਹਾ ਸੀ ਕਿ ਜੇ ਟੋਲ ਖਤਮ ਹੋ ਜਾਂਦੇ ਆ ਤਾਂ ਫਿਰ ਰੋਡ ਨਹੀਂ ਬਣਨੇ, ਫਿਰ ਸੜਕਾਂ ਨਹੀਂ ਬਣਨੀਆਂ, ਤਾਂ ਸੜਕਾਂ ਦੇ ਪੈਚ ਵਰਕ ਵੀ ਨਹੀਂ ਹੋਣੇ। ਤਾਂ ਹੁਣ ਸਰਕਾਰ ਨੇ ਕੀ ਕਰਿਆ? ਆਹ ਵੇਖਿਆ ਤੁਸੀਂ, ਟੋਲ ਖਤਮ ਹੋਇਆ, ਟੈਕਨੀਕਲ ਪੁਆਇੰਟ ਤਾਂ ਕੱਢ ਲਏ ਕਿ ਇਹ ਪੈਸੇ ਖਾਂਦੇ ਸੀ, ਪੈਸਾ ਇੱਧਰ ਉੱਧਰ ਜਾਂਦਾ ਸੀ। ਤਾਂ ਹੁਣ ਤੁਸੀਂ ਦੱਸੋ ਕਿ ਆਹ ਜਿਹੜੇ ਖੱਡੇ ਆ, ਇਹ ਕਿਹਨੇ ਭਰਨੇ ਆ? ਇੱਥੇ ਕੋਈ ਆ ਜਾਵੇ ਰਾਤ ਬਰਾਤ ਤਾਂ ਹਾਲਾਤ ਕੀ ਹੁੰਦੇ ਆ? ਤਾਂ ਸੜਕ ਤਾਂ ਤੁਸੀਂ ਜਾਣਦੇ ਹੋਵੋਗੇ ਕਿ ਇਹ ਸੜਕ ਕਿਹੜੀ ਆ, ਇਹ ਤਾਂ ਤੁਹਾਡੀ ਜਾਣਕਾਰੀ 'ਚ ਹੋਵੇਗਾ, ਤੁਹਾਡੇ ਧਿਆਨ 'ਚ ਹੋਵੇਗਾ। ਔਰ ਹਾਲਾਤ ਵੇਖੋ, ਲੋਕ ਵਿਚਾਰੇ ਕਿਵੇਂ ਚੱਲ ਰਹੇ ਆ ਔਰ ਕਿੰਨੀ ਮੁਸੀਬਤ ਹੈ, ਕਿੰਨੀਆਂ ਗੱਡੀਆਂ ਇੱਥੇ ਖਰਾਬ ਹੁੰਦੀਆਂ ਹੋਣਗੀਆਂ, ਕਿੰਨੇ ਲੋਕਾਂ ਨੂੰ ਇੱਥੇ ਪਰੇਸ਼ਾਨੀ ਆਉਂਦੀ ਹੋਵੇਗੀ। ਔਰ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਜੇ ਤੁਸੀਂ ਟੋਲ ਫ੍ਰੀ ਦੀ ਮੰਗ ਤਾਂ ਕਰੀ ਹੈ ਕਿ ਟੋਲ ਜਿਹੜੇ ਆ ਫ੍ਰੀ ਕੀਤੇ ਜਾਣ, ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਹਾਲਾਤ ਕੀ ਨੇ, ਕਿ ਇਸ ਵੇਲੇ ਲੋਕਾਂ ਦਾ ਲੰਘਣਾ ਮੁਸ਼ਕਿਲ ਹੋਇਆ ਔਰ ਲੋਕਾਂ ਵਾਸਤੇ ਮੁਸੀਬਤ ਬਣੀ ਆ। ਔਰ ਖੁਸ਼ੀ ਬਹੁਤ ਸੀ ਆਮ ਪਾਰਟੀ ਵਾਲਿਆਂ ਨੂੰ, ਬਦਲਾਅ ਵਾਲਿਆਂ ਨੂੰ, ਕਿ ਅਸੀਂ ਬਦਲਾਅ ਕਰਨਾ, ਅਸੀਂ ਟੋਲ ਫ੍ਰੀ ਕਰ ਦੇਣੇ ਆ। ਤੇ ਜੇ ਇਸੇ ਤਰ੍ਹਾਂ ਦੀਆਂ ਸੜਕਾਂ ਚਾਹੀਦੀਆਂ ਤਾਂ ਫਿਰ ਬਾਕੀ ਵੀ ਟੋਲ ਜਿਹੜੇ ਆ ਉਹ ਫ੍ਰੀ ਕਰ ਲਓ। ਆਹ ਰੋਡ ਕਿਹੜੀ ਹੈ, ਦੱਸ ਦਈਏ ਕਿ ਨੀਲੋ ਨਹਿਰ ਦੇ ਉੱਤੇ ਤੁਸੀਂ ਦੁਰਾਹੇ ਤੋਂ ਜਦੋਂ ਲੁਧਿਆਣਾ ਬਾਈਪਾਸ ਨੂੰ ਜਾਂਦੇ ਹੋ ਤਾਂ ਇਹਦੇ ਉੱਤੇ ਇੱਕ ਟੋਲ ਲੱਗਾ ਹੈ। ਔਰ ਟੋਲ ਜਿਹੜਾ ਉਹ ਬਿਲਕੁਲ ਖਤਮ ਕਰ ਦਿੱਤਾ ਗਿਆ ਕਿ ਟੋਲ ਦੇ ਉੱਤੇ ਜਿਹੜਾ ਵਾ ਉਹ ਪੈਸਾ ਬਿਲਕੁਲ ਵਿਅਰਥ ਜਾਂਦਾ ਸੀਗਾ, ਵੀ ਠੱਗੀ ਮਾਰੀ ਜਾ ਰਹੀ ਆ, ਕਿਉਂਕਿ ਟੋਲ ਦਾ ਸਮਾਂ ਖਤਮ ਹੋ ਚੁੱਕਿਆ ਸੀ। ਲੇਕਿਨ ਸਰਕਾਰ ਨੇ ਇਸ ਨੂੰ, ਇਸ ਟੋਲ ਵਾਲੇ ਰੋਡ ਨੂੰ ਰਿਪੇਅਰ ਵੀ ਕਿਉਂ ਨਹੀਂ ਕਰਿਆ? ਇਹ ਲੋਕ ਕੀ ਵੋਟਾਂ ਪਾਉਣਗੇ? ਇਹ ਬਦਲਾਅ ਵਾਲੀ ਸਰਕਾਰ ਨੇ ਜਦੋਂ ਹੁਣ ਇਲੈਕਸ਼ਨ ਕਰਨੀ ਆ ਤਾਂ ਇਲੈਕਸ਼ਨ ਵਿੱਚ ਅੱਗੇ ਵੋਟਾਂ ਪੈਣਗੀਆਂ। ਅਸੀਂ ਤਾਂ ਆਸ ਕਰਦੇ ਹਾਂ ਕਿ ਇਸ ਦੀਆਂ ਵੋਟਾਂ ਜਿਹੜੀਆਂ ਡਬਲ ਪੈਣੀਆਂ ਚਾਹੀਦੀਆਂ ਔਰ ਪੂਰੀ ਜਿਹੜੀ ਆ ਖੁਸ਼ੀ ਪ੍ਰਾਪਤ ਹੋਣੀ ਚਾਹੀਦੀ ਆ ਕਿ ਅਸੀਂ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਠੀਕ ਕਰ ਦਿੱਤੇ ਆ। ਬਹੁਤ ਸਾਰੇ ਕੰਮ ਸਰਕਾਰਾਂ ਨੇ ਚੰਗੇ ਕਰੇ ਆ, ਲੇਕਿਨ ਸੜਕਾਂ ਦੇ ਪੈਚ ਵਰਕ, ਉੱਨੀ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਬਣਾਉਣੀਆਂ, ਇਹ ਦਾਅਵੇ ਕਿਤੇ ਨਾ ਕਿਤੇ ਖੋਖਲੇ ਹੁੰਦੇ ਨਜ਼ਰ ਆ ਰਹੇ ਆ। ਔਰ ਕਿਹੜੀ ਕਿਹੜੀ ਸੜਕ ਜਿਹੜੀ ਆ ਉੱਨੀ ਹਜ਼ਾਰ ਕਿਲੋਮੀਟਰ ਦੇ ਵਿੱਚ ਆ ਗਈ ਆ, ਕਿਹੜੀ ਬਣ ਗਈ ਆ ਔਰ ਕਿਹੜੀ ਸੜਕ ਟੁੱਟੀ ਰਹਿ ਗਈ ਆ? ਔਰ ਇਹ ਖੱਡਿਆਂ ਨੂੰ ਤੁਸੀਂ ਕੀ ਕਹੋਗੇ? ਦੱਸ ਦਈਏ ਕਿ ਅਸੀਂ ਜਦੋਂ ਲੁਧਿਆਣੇ ਦੇ ਕੋਲ ਬਾਈਪਾਸ ਤੇ ਚੱਲਦੇ ਆ, ਦੋਰਾਹੇ ਨੂੰ ਲੰਘਦੇ ਆ, ਤਾਂ ਫਿਰ ਇਹ ਟੋਲ ਜੋ ਬੰਦ ਹੋਇਆ, ਇਸ ਦੇ ਉੱਤੇ ਇਹ ਸੜਕ ਹੈ। ਔਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਹੀ ਹੋਵੇਗਾ ਇਸ ਸੜਕ ਦਾ, ਜੇ ਟੋਲ ਦਾ ਪਤਾ ਸੀ ਤਾਂ ਸੜਕ ਦਾ ਵੀ ਪਤਾ ਹੋਵੇਗਾ। ਬਾਕੀ ਵੀ ਉਹਨਾਂ ਦੀ ਪਾਰਟੀ ਜਿਹੜੀ ਆ ਉਹਨਾਂ ਨੂੰ ਵੀ ਪਤਾ ਹੋਵੇਗਾ ਜੋ ਨਾਅਰੇ ਲਗਾਉਂਦੇ ਆ। ਔਰ ਅਸੀਂ ਆਸ ਕਰਦੇ ਆ ਕਿ ਇਹਨਾਂ ਨਾਅਰਿਆਂ ਦਾ ਜਵਾਬ ਜਿਹੜਾ ਇਹ ਸੜਕ ਦੇਵੇ, ਇਹ ਰੋਡ ਦੇਵੇ ਔਰ ਇਹ ਲੋਕ ਦੇਣ, ਜੋ ਲੋਕ ਤੰਗੀ ਕੱਟ ਰਹੇ ਆ। ਤਾਂ ਹੁਣ ਅਗਲੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਤਾਂ ਫਿਰ ਤੁਹਾਨੂੰ ਅਗਲੇ ਪੱਖ ਵੀ ਵਿਖਾਵਾਂਗੇ ਕਿ ਉਸ ਦੇ ਵਿੱਚ ਕੀ ਹਾਲਾਤ ਨੇ, ਬਾਕੀ ਸੜਕਾਂ ਵੀ ਵਿਖਾਵਾਂਗੇ ਤੇ ਬਾਕੀ ਜੋ ਟੋਲ ਬੰਦ ਕੀਤੇ ਆ। ਪਿਛਲੇ ਦਿਨੀਂ ਅਸੀਂ ਹੁਸ਼ਿਆਰਪੁਰ ਵਾਲੇ ਵਿਖਾਏ ਆ ਕਿ ਉਹ ਵੀ ਸੜਕਾਂ ਦੇ ਪੈਚ ਵਰਕ ਨਹੀਂ ਹੋਏ। ਜੇ ਟੋਲ ਤਾਂ ਬੰਦ ਕਰ ਦਿੱਤਾ, ਪੈਚ ਵਰਕ ਕਿਸ ਨੇ ਕਰਨਾ ਸੀ, ਸੜਕਾਂ ਬਣਾਉਣੀਆਂ ਕਿਹਨੇ ਸੀ? ਤਾਂ ਹੁਣ ਉੱਨੀ ਹਜ਼ਾਰ ਕਿਲੋਮੀਟਰ ਦੇ ਦਾਅਵੇ ਖੋਖਲੇ ਹੁੰਦੇ ਨਜ਼ਰ ਆ ਰਹੇ ਆ ਜਾਂ ਕਾਮਯਾਬ ਹੋ ਜਾਣਗੇ, ਇਸ ਬਾਰੇ ਤੁਸੀਂ ਕਮੈਂਟ ਕਰ ਦਿਓ ਔਰ ਵੀਡੀਓ ਜੋ ਹੈ ਇਸ ਨੂੰ ਸ਼ੇਅਰ ਕਰ ਦਿਓ। ਧੰਨਵਾਦ।